ਪਟਿਆਲਾ ਵਿਖੇ ਜਲ supply sanitation muster roll employee union ਦੀ ਮੀਟਿੰਗ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ ਦੀ ਅਗਵਾਈ ਦੇ ਵਿੱਚ ਹੋਈ ਹੈ ਅਤੇ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਆਗੂ ਸਹਿਬਾਨ ਵਿਸ਼ੇਸ਼ ਤੌਰ ਦੇ ਉੱਤੇ ਹਾਜ਼ਰ ਹੋਏ। ਉੱਥੇ ਹੀ ਯੂਨੀਅਨ ਦੇ ਵੱਲੋਂ ਆਪਣੇ ਨਵੇਂ ਸਾਲ ਦਾ ਕੈਲੰਡਰ ਵੀ ਸੂਬਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਸ ਮੌਕੇ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ ਨੇ ਕਿਹਾ ਕਿ ਵਿਭਾਗ ਦੇ ਉੱਚ ਅਧਿਕਾਰੀਆਂ ਅਤੇ ਵਿਭਾਗ ਦੇ ਮੁਖੀ ਵੱਲੋਂ ਬਾਰ-ਬਾਰ ਉਹਨਾਂ ਦੀਆਂ ਮੰਗਾਂ ਸੰਬੰਧੀ ਮੀਟਿੰਗਾਂ ਦੇ ਕੇ ਵੀ ਰੱਦ ਕੀਤੀਆਂ ਜਾ ਰਹੀਆਂ ਨੇ, ਜਿਸ ਕਾਰਨ ਫੀਲਡ ਮੁਲਾਜ਼ਮਾਂ ਦੇ ਵਿੱਚ ਕਾਫੀ ਰੋਸ ਆ ਜਿਹੜਾ ਪਾਇਆ ਜਾ ਰਿਹਾ ਹੈ। ਉੱਥੇ ਹੀ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ ਨੇ ਕਿਹਾ ਕਿ ਜੇਕਰ ਮੁਲਾਜ਼ਮਾਂ ਦੀਆਂ ਮੰਗਾਂ ਨੌਂ ਫਰਵਰੀ ਤੱਕ ਨਾ ਮੰਨੀਆਂ ਗਈਆਂ ਤਾਂ ਦਸ ਫਰਵਰੀ ਨੂੰ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਮੰਤਰੀ ਦੇ ਹਲਕੇ ਦੇ ਵਿੱਚ ਰੋਸ ਰੈਲੀ ਹੈ ਜਿਹੜੀ ਕੀਤੀ ਜਾਊਗੀ। ਉੱਥੇ ਹੀ ਸੁਖਨੰਦਨ ਸਿੰਘ ਮਹਿਣੀਆਂ ਨੇ ਦੱਸਿਆ ਕਿ ਦੋ ਹਜ਼ਾਰ ਗਿਆਰਾਂ ਦੀਆਂ ਪੇ ਦੇ ਵਿੱਚ ਅਨਾਮਲੀ ਤਰੁੱਟੀਆਂ ਦੂਰ ਕਰਨਾ, ਮਸਟਰੋਲ ਤੇ ਠੇਕੇ ਦੇ ਆਧਾਰ ਤੇ ਕਰਮਚਾਰੀਆਂ ਨੂੰ ਪੱਕਾ ਕਰਨਾ, ਤਰਸ ਦੇ ਆਧਾਰ ਤੇ ਨੌਕਰੀਆਂ ਦੇਣਾ ਤੇ ਬੇਲੋੜੀਆਂ ਸ਼ਰਤਾਂ ਖਤਮ ਕਰਨਾ ਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਨੂੰ ਲੈ ਕੇ ਆਦਿ ਕਈ ਮੰਗਾਂ ਨੇ, ਜਿਨ੍ਹਾਂ ਦਾ ਹੱਲ ਹਜੇ ਤੱਕ ਨਹੀਂ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਸੂਬਾ ਜਨਰਲ ਸਕੱਤਰ ਮੁਕੇਸ਼ ਕੰਡਾ ਨੇ ਕਿਹਾ ਕਿ ਉਹਨਾਂ ਦੇ ਵਿਭਾਗ ਦੇ ਵਿੱਚ ਕੋਈ ਵੀ ਪ੍ਰਮੋਸ਼ਨ ਹੈ ਜਿਹੜੀ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਜਾਂਦੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਨੇ, ਪਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਅਜੇ ਤੱਕ ਪ੍ਰਵਾਨ ਨਹੀਂ ਕੀਤਾ। ਸੋ ਅੱਜ ਦੀ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਰਾਜਪਾਲ ਸਿੰਘ ਲਸ਼ੋਈ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਉੱਥੇ ਹੀ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਆਏ ਆਗੂ ਇਸ ਮੀਟਿੰਗ ਦੇ ਵਿੱਚ ਹਾਜ਼ਰ ਸਨ, ਜਿਨ੍ਹਾਂ ਨੇ ਸੂਬਾ ਪ੍ਰਧਾਨ ਸੁਖਜਿੰਦਨ ਸੁਖਨੰਦਨ ਸਿੰਘ ਮਹਿਣੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਉੱਥੇ ਹੀ ਗੁਰਦੇਵ ਸਿੰਘ ਸਿਰਸਵਾਲ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜਥੇਬੰਦੀ ਦੇ ਆਗੂ ਹਾਜ਼ਰ ਸਨ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ, ਜਲ supply sanitation muster employees union Punjab. ਸਾਡਾ ਅੱਜ ਪਟਿਆਲੇ ਦੇ ਦਫ਼ਤਰ ਦੇ ਵਿੱਚ, ਜਥੇਬੰਦੀ ਦੇ ਦਫ਼ਤਰ ਦੇ ਵਿੱਚ ਅਸੀਂ ਜਥੇਬੰਦੀ ਦਾ ਕੈਲੰਡਰ ਜਿਹੜਾ ਅੱਜ ਰਿਲੀਜ਼ ਕੀਤਾ ਗਿਆ। ਕੈਲੰਡਰ ਜਿਹੜਾ ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਸਮਰਪਿਤ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਸਵੀਰ ਉੱਤੇ ਜਿਹੜੀ ਆ ਉਹ ਸੁਸ਼ੋਭਿਤ ਕੀਤੀ ਗਈ ਆ, ਕਿਉਂਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਸਾਰੇ ਵਰਨਾਂ ਦਾ ਸਾਂਝਾ ਮੰਦਿਰ ਹੈ। ਸਾਰੇ ਧਰਮਾਂ ਨੂੰ ਸਤਿਕਾਰ ਦੇਣ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਜਿਹੜੇ ਉਹਦੇ ਰੱਖੇ ਸੀ। ਇਸੇ ਲਈ ਸਾਡੀ ਜਥੇਬੰਦੀ ਵੀ ਜਿਹੜੀ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ। ਇਹੀ ਉਪਦੇਸ਼ ਦੇਣ ਵਾਸਤੇ ਅਸੀਂ ਇਹ ਕੈਲੰਡਰ ਜਿਹੜਾ ਵਾ ਰਿਲੀਜ਼ ਕੀਤਾ।
ਸੋ ਨਾਲ ਦੀ ਨਾਲ ਮੈਂ ਅੱਜ ਪਟਿਆਲੇ ਦੇ ਵਿੱਚ ਆ ਕੇ ਸਰਕਾਰ ਨੂੰ ਤੇ ਜਿਹੜੇ ਸਾਡੇ ਮਹਿਕਮੇ ਦੇ ਅਫਸਰ ਨੇ, ਉਹਨਾਂ ਨੂੰ ਇਹ ਚੇਤਾਵਨੀ ਵੀ ਦਿੱਤੀ ਹੈ ਵੀ ਸਾਡੀ ਜਥੇਬੰਦੀ ਦਾ ਮਾਣ ਮੱਤਾ ਇਤਿਹਾਸ ਹੈ ਤੇ ਸਾਨੂੰ ਤੁਸੀਂ ਵਾਰ-ਵਾਰ ਮੀਟਿੰਗਾਂ ਦੇ ਕੇ ਖਰਾਬ ਕਰ ਰਹੇ ਜੇ। ਕਦੀ ਮੀਟਿੰਗ ਦਿੰਦੇ ਜੇ, ਕਦੀ ਜਾ ਕੇ ਉਹ ਪੋਸਟਪੋਨ ਕਰ ਦਿੰਦੇ ਜੇ। ਪਹਿਲੀ ਗੱਲ ਤਾਂ ਸਾਡੀ ਤਰਾਸਦੀ ਇਹ ਆ ਵੀ ਸਾਡਾ ਕੋਈ ਐਚ ਓ ਡੀ ਨਹੀਂ ਟਿਕਦਾ। ਮਹੀਨੇ ਕੁ ਬਾਅਦ ਕੋਈ ਐਚ ਓ ਡੀ ਬਦਲ ਦਿੰਦੇ ਆ ਜਾਂ ਕੋਈ ਸੈਕਟਰੀ ਬਦਲ ਦਿੰਦੇ ਆ। ਸਾਡਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਸਿਰੇ ਚੜ੍ਹ ਰਿਹਾ। ਅਸੀਂ ਸਾਰੇ ਮੁਲਾਜ਼ਮ ਜਿਹੜੇ ਆ ਲਗਭਗ ਫੀਲਡ ਵਾਲੇ ਪੰਜਾਹ ਤੋਂ ਉੱਪਰ ਹੋ ਚੁੱਕੇ ਆ ਤੇ ਸਾਡੀਆਂ ਭਖਦੀਆਂ ਮੰਗਾਂ ਜਿਹੜੀਆਂ ਨੇ, ਨਾ ਤੇ ਸਾਡੀ ਕੋਈ ਪ੍ਰਮੋਸ਼ਨ ਹੈ, ਕੋਈ ਸਾਨੂੰ ਪ੍ਰਮੋਸ਼ਨ ਨਹੀਂ ਦਿੱਤੀ ਜਾਂਦੀ, ਜਿਹੜੀ ਪੋਸਟ ਤੇ ਲੱਗੇ ਉੱਤੇ ਰਿਟਾਇਰ ਕਰਤਾ ਜਾਂਦਾ। ਨਾਲ ਦੀ ਨਾਲ ਸਾਨੂੰ ਚਾਰ ਨੌ ਚੌਦਾਂ ਮਿਲਦੀ ਹੁੰਦੀ ਸੀ, ਅਗਲਾ ਸਟੈਪ ਅਪ ਉਹ ਵੀ ਸਾਡਾ ਬੰਦ ਕਰ ਦਿੱਤਾ ਗਿਆ ਹੈ। ਸਾਨੂੰ ਤਿਉਹਾਰੀ ਛੁੱਟੀ ਕੋਈ ਨਹੀਂ ਦਿੰਦੇ। ਸਾਡੇ ਮਹਿਕਮੇ 'ਚ ਠੇਕੇਦਾਰ ਕੱਚੇ ਮੁਲਾਜ਼ਮ ਨੇ, ਉਹਨਾਂ ਦੀ ਕੋਈ ਨਹੀਂ ਸੁਣੀ ਜਾ ਰਹੀ। ਤੇ ਨਾਲ ਦੀ ਨਾਲ ਸਾਡੇ ਜਿਹੜੇ ਡੈਥ ਕੇਸ ਤੇ ਸਾਡੇ ਬੱਚੇ ਲੱਗੇ ਨੇ, ਜਿਨ੍ਹਾਂ ਨੂੰ ਨੌਕਰੀਆਂ ਮਿਲਣੀਆਂ, ਉਹਨਾਂ ਨੂੰ ਬੇਲੋੜੀਆਂ ਸ਼ਰਤਾਂ ਲਾ ਕੇ ਤੰਗ ਕੀਤਾ ਜਾ ਰਿਹਾ। ਇੰਨੀਆਂ ਬੇਲੋੜੀਆਂ ਸ਼ਰਤਾਂ ਨੇ, ਬੀਤੇ ਦਿਨੀ ਹੈਰਾਨ ਕਰਨ ਵਾਲੀ ਇੱਕ ਸ਼ਰਤ ਹੈ ਕਿ ਜਿਹੜਾ ਉਹ ਪਹਿਲਾਂ ਸਾਡਾ ਐਚਓਡੀ ਰਿਹਾ ਵਾ ਮੁਹੰਮਦ ਸੁਬਾਗ, ਐਡਾ ਨਖਿੱਧ ਬੰਦਾ, ਨਖਿੱਧ ਸੈਕਟਰੀ, ਮੈਂ ਕਹਿੰਦਾ ਦੁਨੀਆ ਭਰ 'ਚ ਨਹੀਂ ਉਹਦੇ ਵਰਗਾ ਬੰਦਾ ਹੋ ਸਕਦਾ ਜਿਹੜਾ ਲੋਕਾਂ ਦੇ ਨਾਲ ਸ਼ੋਸ਼ਣ ਕਰਕੇ ਗਿਆ। ਇੰਨਾ ਸਾਡੀ ਆਤਮਾ ਨੂੰ ਰਵਾ ਕੇ ਗਿਆ, ਦੁਖੀ ਕਰਕੇ ਗਿਆ ਵੀ ਕੋਈ ਗੱਲ ਕਹਿਣ ਵਾਲੀ ਨਹੀਂ। ਮੈਂ ਕਹਿੰਦਾ ਗੁਰੂ ਸਾਹਿਬ ਉਹ ਕੋਲ ਬਦਲੇ ਲੈਣਗੇ। ਇਹੋ ਜਿਹੇ ਇਨਸਾਨ ਨੇ ਹਮੇਸ਼ਾ ਲੋਕਾਂ ਨਾਲ ਧੋਖਾ ਕੀਤਾ। ਤੇ ਉਹ ਦੇਖੋ ਦੋ ਸੌ ਘੰਟੇ ਦਾ ਕੋਰਸ ਕਰ ਗਿਆ ਵਾ, ਜਿਹੜੇ ਬੰਦੇ ਨੂੰ ਡੈਥ ਕੇਸ ਤੇ ਨੌਕਰੀ ਮਿਲਣੀ ਆ, ਤੇ ਕਿੱਡੀ ਮਾੜੀ ਗੱਲ ਕਰ ਗਿਆ ਵਾ ਵੀ ਸਾਰੇ ਪੰਜਾਬ ਦੇ ਵਿੱਚ ਇੱਕ ਸੈਂਟਰ ਬਣਾ ਗਿਆ ਪਟਿਆਲਾ, ਤੇ ਦੋ ਘੰਟੇ ਉਹਨਾਂ ਨੂੰ ਇੱਕ ਦਿਨ 'ਚ ਟ੍ਰੇਨਿੰਗ ਦੇਣੀ ਆ ਤੇ ਬਾਈ ਘੰਟੇ ਉਹ ਬੱਚੇ ਜਿਹੜੇ ਵਿਚਾਰੇ ਵਿਧਵਾ ਮਾਵਾਂ ਦੇ ਬੱਚੇ ਆ, ਜਿਨ੍ਹਾਂ ਦੇ ਘਰ ਰੋਟੀ।
ਰਾਜਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਪਟਿਆਲਾ। ਅੱਜ ਦੇ ਅਸੀਂ ਜਥੇਬੰਦੀ ਦਾ ਜਿਹੜਾ ਪੰਜਾਬ ਦਾ ਕੈਲੰਡਰ ਸਾਡੇ ਸੂਬੇ ਦੀ ਟੀਮ ਨੇ ਰਿਲੀਜ਼ ਕੀਤਾ, ਸੁਖਨੰਦਨ ਸਿੰਘ ਜੀ ਮਹਿਣੀਆਂ ਤੇ ਮੁਕੇਸ਼ ਕੰਡਾ ਜੀ ਦੀ ਅਗਵਾਈ ਦੇ ਵਿੱਚ, ਅਸੀਂ ਇਹਨਾਂ ਦਾ ਇੱਥੇ ਆਉਣ ਤੇ welcome ਕਰਦੇ ਹਾਂ ਜ਼ਿਲ੍ਹੇ ਵੱਲੋਂ। ਤੇ ਨਾਲ ਹੀ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜ਼ਿਲ੍ਹੇ ਵੱਲੋਂ ਕਿ ਜਿਹੜਾ ਦਸ ਤਰੀਕ ਦਾ ਪ੍ਰੋਗਰਾਮ ਦਸ ਫਰਵਰੀ ਦੋ ਹਜ਼ਾਰ ਚੌਵੀ ਦਾ ਹੁਸ਼ਿਆਰਪੁਰ ਦੇ ਵਿੱਚ ਰੱਖਿਆ, ਅਸੀਂ ਪੂਰੀ ਟੀਮ, ਪੂਰਾ ਦੀ ਪੂਰੀ ਮੈਂਬਰਸ਼ਿਪ ਜ਼ਿਲ੍ਹੇ ਵੱਲੋਂ ਪੂਰੇ ਤਨ ਮਨ ਧਨ ਦੇ ਨਾਲ ਉੱਥੇ ਹਾਜ਼ਰ ਹੋਵਾਂਗੇ ਤੇ ਇਸ ਸਮੇਂ ਦੇ ਵਿੱਚ ਜਿਹੜੀਆਂ ਮੰਗਾਂ ਸਾਡੀਆਂ ਪੈਂਡਿੰਗ ਨੇ, ਉਹਨਾਂ ਨੂੰ ਹੱਲ ਕਰਾਉਣ ਲਈ ਜਿੱਥੇ ਵੀ ਸਾਡੀ ਪ੍ਰਧਾਨ ਜੀ ਡਿਊਟੀ ਲਾਉਣਗੇ, ਅਸੀਂ ਪੂਰੇ ਜ਼ਿਲ੍ਹੇ ਦੀ ਤਨ ਮਨ ਧਨ ਨਾਲ।
ਮੈਂ ਅ, ਮੁਕੇਸ਼ ਕੰਡਾ, ਸੂਬਾ ਜਨਰਲ ਸਕੱਤਰ, ਜਲ ਸਪਲਾਈ ਮਸਟਰੋਲ ਇੰਪਲਾਈਜ ਯੂਨੀਅਨ ਪੰਜਾਬ। ਅੱਜ ਅਸੀਂ ਇੱਥੇ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਜ਼ਿਲ੍ਹਾ ਪ੍ਰਧਾਨ, ਆਗ- ਸੂਬਾ ਆਗੂ, ਉਹਨਾਂ ਨੇ ਸਰਕਾਰ ਪ੍ਰਤੀ ਬੜਾ ਰੋਸ ਪ੍ਰਗਟਾਇਆ, ਕਿਉਂਕਿ ਫੀਲਡ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਨਹੀਂ ਹੋ ਰਹੀਆਂ। ਜਿਸ ਤਰ੍ਹਾਂ ਤਰਸ ਦੇ ਆਧਾਰ ਤੇ ਜਿਨ੍ਹਾਂ ਨੂੰ ਨੌਕਰੀ ਦਿੱਤੀ ਗਈ ਆ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜੇ ਮੁਲਾਜ਼ਮਾਂ ਨੇ ਟੈਸਟ ਦਿੱਤੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਜਿਨ੍ਹਾਂ ਦੇ ਕਰਕੇ ਜਥੇਬੰਦੀ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਦੇ ਅਸੀਂ ਵਿਰੁੱਧ ਦਸ ਤਰੀਕ ਨੂੰ ਜਿੰਪਾ ਜੀ ਸਾਡੇ ਮੰਤਰੀ ਨੇ, ਉਹਨਾਂ ਦੇ ਇਲਾਕੇ ਦੇ ਵਿੱਚ ਹੁਸ਼ਿਆਰਪੁਰ ਵਿਖੇ ਅਸੀਂ ਇੱਕ ਰੋਸ ਰੈਲੀ ਕਰਾਂਗੇ। ਜੇਕਰ ਉਹ ਸਾਨੂੰ ਇਸ ਰੋਸ ਰੈਲੀ ਤੋਂ ਪਹਿਲਾਂ ਸਮਾਂ ਦਿੰਦੇ ਨੇ, ਗੱਲਬਾਤ ਸਾਡੇ ਨਾਲ ਕਰਦੇ ਨੇ ਤਾਂ ਠੀਕ ਆ, ਨਹੀਂ ਤਾਂ ਫਿਰ ਹੁਸ਼ਿਆਰਪੁਰ ਵਿਖੇ ਉਹਨਾਂ ਨੂੰ ਰੋਸ ਰੈਲੀ ਦੇ ਵਿੱਚ ਜ਼ਰੂਰ ਦੇਖਾਂਗੇ। ਇਹ ਸਾਡੇ ਜਿੰਨੇ ਵੀ ਅੱਜ ਬਾਹਰੋਂ।